ਨੌ ਰੰਗੀ ਪੰਗੀ ਅਨੰਗੀ ਜੀਵ ਜੀਵੋ ਜੀ ਅਦਿਤੀ ਅਭਿਜੇਤਮ ਕੁਦਰਤੀ ਕਿਰਪਾਲ ਗੁਰੂ ਕੋ ਸੋ ਕਰਮ ਪੰਜ ਦਾ ਸਰਦਾਰ ਇੱਕ ਸਰਬ ਉਦਾਰ। ਅੰਮ੍ਰਿਤ ਕਰਮੀ ਅੰਮ੍ਰਿਤ ਕਰਮੀ ਸਭ ਜੋ ਕਰਮ ਕੀਤਾ ਨਾਹੀ ਕਰ ਕਰੀ ਸਭ ਸਮੁੱਲਾ ਕਰਮ ਕਰਮ ਜਪ ਕਰਮ ਜਪ ਕਰਮ ਸਰਬ ਮਨ ਕਰਮ ਪ੍ਰਾਨ ਪ੍ਰਾਨ ਗੁਰੂ ਕਾ ਹਮ ਕਾਲੇ ਕਰਮ ਪਰਿ ਵਾਸੁ ਉਧਾਰ। ਆਦਿ ਰੂਪ ਗੁਣਾਈ ਮੂਰਤੀ ਰੂਪ ਗੋਪਾਲ ਸਰਵੰਤ ਮਨ ਦੇ ਉਦਾਰ। ਸਰਬ ਕਾਲ ਕੋ ਸਰਬ ਕਾਲ ਕੋ ਸਰਬ ਕੋ ਗੁਣਕਾਰ। ਜਤਰ ਬਾਜੀ ਗੁਰੂ ਕਾਲ ਨਾਮ ਸੁਨਾ ਜਾ ਜਾ ਰੂਪ ਨਰਕ। ਆਦ ਪੁਰਖ ਨਾਮ ਤੇ ਕੋ ਕੋ ਨਾ ਤੇ ਜਾ ਰੂਪ ਤੇ ਜਾ ਰੂਪ ਆਇਆ ਸਰਬ ਸਰਬ ਸੁਰਾਜ। ਨਾਮ ਦਾ ਤੁਹੀ ਦੇ ਮਾਮੂ ਅਜਾਹੀ ਸਰਵ ਸਰਵ ਸਾਹੀ ਮੂਰਤ। ਅਨੇਕ ਬਦਨ ਰੂਪ ਅਨੇਕ ਖੇਲ ਖੇਲ ਅਕਾ ਖੇਲ ਖੇਲ ਅੰਕੋ ਏਕੋ ਜੇ ਨਾ ਚਾਹੀ ਦੇ ਰੂਪ ਦੇਵ। ਰੂਪ ਰੰਗਾਇਆ ਬਾਬੂ ਨੇ ਗੁਰੂ ਕਾ ਬਾਣ ਜਾ ਜਾ ਕ੍ਰਿਸ਼ਨ ਨੂੰ ਸੱਤਰ ਵਕਰ ਤੇ ਕ੍ਰਿਸ਼ਨ ਗੁਰੂ ਮਨ ਕੋ ਲੋਕ ਚੌਰੀ ਤੇ ਵਿਆ
hello ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਅਸੀਂ ਵੀ ਠੀਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਆਪਾਂ ਕਰਦੇ ਹਾਂ ਜੀ ਆਪਣਾ ਵਲੌਗ ਸਟਾਰਟ। ਤੇ ਵਲੌਗ ਤਾਂ ਵੈਸੇ ਆਪਾਂ ਸਵੇਰੇ ਸ਼ੁਰੂ ਕਰਤਾ ਸੀਗਾ, ਸਵੇਰੇ ਸਟਾਰਟ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਹੁਣ ਟਾਈਮ ਜਿਹੜਾ ਹੋ ਗਿਆ ਜੀ 6 ਵੱਜਣ ਵਾਲੇ ਨੇ, 5:45 ਦਾ ਟਾਈਮ ਆ। ਤੇ ਆਪਾਂ ਕੱਪੜੇ ਜਿਹੜੇ ਮਸ਼ੀਨ 'ਚ ਪਾਤੇ, ਕੱਪੜੇ ਆਪਣੇ ਧੁੱਪ ਗਏ ਨੇ। ਹੁਣ ਪਾਣੀ ਕੱਢਣ ਵਾਲਾ, ਜਾਣੀ ਕਿ ਕੱਪੜੇ ਹੰਘਾਲਣ ਵਾਲੇ ਰਹਿ ਗਏ ਨੇ। ਹੁਣ ਮੈਂ ਚੱਲਦੀ ਹਾਂ ਜੀ, ਕੱਪੜੇ ਹੰਘਾਲਦੀ ਹਾਂ। ਤੇ ਚਾਹ ਵਾਲੇ ਭਾਂਡੇ ਇਕੱਠੇ ਕੀਤੇ ਪਏ ਨੇ ਤੇ ਭਾਂਡੇ ਵਗੈਰਾ ਸਾਫ਼ ਕਰਦੇ ਹਾਂ ਆਪਾਂ। ਤੇ ਹਾਂਜੀ, ਉਸ ਤੋਂ ਪਹਿਲਾਂ ਤੁਹਾਨੂੰ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਆ, ਪਲੀਜ਼ ਜੇਕਰ ਤੁਹਾਨੂੰ ਮੇਰਾ ਵਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਹੁੰਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਵਲੌਗ ਕਿਵੇਂ ਲੱਗਦਾ ਹੁੰਦਾ ਤੁਹਾਨੂੰ, ਚੰਗਾ ਲੱਗਦਾ ਹੁੰਦਾ ਜਾਂ ਨਹੀਂ ਚੰਗਾ ਲੱਗਦਾ ਹੁੰਦਾ, ਤੁਸੀਂ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਕਰਦੇ ਹਾਂ ਆਪਾਂ ਅਗਲੇ ਆਪਣੇ ਕੰਮ ਕਾਰ ਸ਼ੁਰੂ। ਤੇ ਚੱਲਦੇ ਹਾਂ, ਪਹਿਲਾਂ ਚਾਹ ਵਾਲੇ ਮੈਂ ਭਾਂਡੇ ਸਾਫ਼ ਕਰ ਲਾਂ ਤੇ ਫਿਰ ਧੋਣੀ ਆ ਜੀ ਕੱਪੜੇ, ਤੇ ਫਿਰ ਆਪਾਂ ਨੂਰ ਦੀ ਸਕੂਲ ਜਾਣ ਦੀ ਤਿਆਰੀ ਕਰਾਂਗੇ।
ਤੇ ਹਾਂਜੀ, ਲਓ ਜੀ, ਇੱਥੇ ਮੈਂ ਨਾ ਪਾਣੀ ਰੱਖਤਾ ਸੀਗਾ, ਮੈਂ ਲੇਟੀ ਬਣਾਉਣੀ ਸੀਗੀ, ਉਹਦੇ ਕਰਕੇ ਫਿਰ ਮੈਂ ਚੁੱਲ੍ਹੇ 'ਚ ਅੱਗ ਮਚਾਈ ਸੀ। ਤੇ ਹੁਣ ਆਪਾਂ ਇੱਥੇ ਰੱਖ ਰਹੇ ਹਾਂ ਜੀ ਪੋਣੇ। ਤੇ ਪੋਣੇ ਮੈਂ ਇਸ ਤਰੀਕੇ ਦੇ ਨਾਲ ਹੀ ਧੋਣੇ ਹੁੰਦੇ ਆ, ਕਿਉਂਕਿ ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਜਾਣੀ ਕਿ ਤੇ ਪੋਣੇ ਮੈਂ ਇਸ ਤਰ੍ਹਾਂ ਹੀ ਧੋਨੀ ਹੁੰਦੀ ਹਾਂ।
ਅਤੇ ਆਪਾਂ ਕੱਪੜੇ ਧੋਣ ਲੱਗੇ ਸੀ, ਜਦ ਤੱਕ ਆਪਣੇ ਜਿਹੜੇ ਕੱਪੜੇ ਆ, ਸੋਰੀ, ਪੂਣੇ ਆ, ਉਹ ਜਾਣੀ ਕਿ ਭਿੱਜ ਜਾਣਗੇ, ਧੁੱਪ ਜਾਣਗੇ, ਅਤੇ ਉਸ ਤੋਂ ਬਾਅਦ ਫਿਰ ਆਪਾਂ ਪਾਣੀ ਕੱਢ ਦਾਂਗੇ। ਪਾਣੀ ਇੱਥੇ ਮੈਂ ਰੱਖ ਦਿੱਤਾ ਸੀਗਾ ਰਿੱਝਣ ਵਾਸਤੇ, ਪਾਣੀ ਰਿੱਝਣ ਲੱਗ ਗਿਆ ਸੀ। ਉਸ ਤੋਂ ਬਾਅਦ ਆਪਾਂ ਵਿੱਚ ਪੂਣੇ ਪਾ ਦਿੱਤੇ ਨੇ ਅਤੇ ਥੋੜ੍ਹੀ ਜਿਹੀ ਆਪਾਂ ਸਰਫ ਪਾਤੀ ਆ ਅਤੇ ਬਸ ਹੁਣ ਇਹ ਪਾਣੀ ਦੇਖੋ ਰਿੱਝਣ ਲੱਗ ਗਿਆ। ਹੁਣ ਮੈਂ ਇਹਨੂੰ ਨੀਚੇ ਉਤਾਰ ਦੂੰਗੀ ਸਗਲੇ ਨੂੰ ਅਤੇ ਇੱਥੇ ਮੈਂ ਰੱਖ ਦੂੰਗੀ ਲੇਟੀ। ਅਤੇ ਜਿੰਨਾ ਟਾਈਮ ਮੈਂ ਕੱਪੜੇ ਧੋ ਰਹੀ ਹਾਂ, ਉਨਾ ਟਾਈਮ ਜਿਹੜੇ ਪੂਣੇ ਆ ਉਹ ਵਧੀਆ ਜਾਣੀ ਕਿ ਸਾਫ਼ ਹੋ ਜਾਣਗੇ ਗਰਮ ਪਾਣੀ ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਆਪਾਂ ਮਸਲ ਕੇ ਜਿਹੜੇ ਪੂਣੇ ਆ ਉਹ ਧੋ ਦਾਂਗੇ। ਇਸ ਤਰੀਕੇ ਦੇ ਨਾਲ ਪੂਣਿਆਂ ਦੇ ਵਿੱਚ ਨਾ ਤਾਂ ਚਿਕਨਾਹਟ ਰਹਿੰਦੀ ਆ, ਕਿਉਂਕਿ ਪੂਣਿਆਂ ਦੇ ਵਿੱਚ ਹੈ ਨਾ ਜ਼ਿਆਦਾ ਵੀ ਚਿਕਨਾਹਟ ਹੁੰਦੀ ਆ, ਨਾ ਤਾਂ ਚਿਕਨਾਹਟ ਰਹਿੰਦੀ ਆ, ਥੰਧਿਆਈ ਰਹਿੰਦੀ ਆ ਜਾਣੀ ਕਿ ਪੂਣਿਆਂ ਦੇ ਵਿੱਚ, ਅਤੇ ਨਾਲੇ ਸਮੈਲ ਜਿਹੀ ਵੀ ਨਹੀਂ ਹੁੰਦੀ ਗੀ ਪੂਣਿਆਂ ਦੇ ਵਿੱਚ। ਵਧੀਆ ਬਿਲਕੁਲ ਪੂਣੇ ਹੌਲੇ ਹੋ ਜਾਂਦੇ ਨੇ, ਵਧੀਆ ਸਾਫ਼ ਹੋ ਜਾਂਦੇ ਨੇ। ਅਤੇ ਲਓ ਜੀ, ਆਪਾਂ ਪੂਣੇ ਭਿਉਂ ਕੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕੱਪੜੇ ਧੋਣ, ਅਤੇ ਕੱਪੜੇ ਮਸ਼ੀਨ ਦੇ ਵਿੱਚ ਹੀ ਧੋਤੇ ਸੀਗੇ ਅਤੇ ਆਪਾਂ ਇਹਨਾਂ 'ਤੇ ਬਰੱਸ਼ ਲਾ ਲਿਆ ਸੀਗਾ, ਜਾਣੀ ਕਿ ਬਰੱਸ਼ ਮਾਰ ਕੇ ਇਹਨਾਂ ਨੂੰ ਸਾਫ਼ ਕਰ ਲਿਆ ਸੀਗਾ। ਮੈਂ ਮਸਲ ਲਏ ਸੀ ਪਹਿਲਾਂ ਹੱਥ ਨਾਲ, ਵੀ ਜਿੱਥੋਂ ਆਪਾਂ ਨੂੰ ਲੱਗਦਾ ਹੁੰਦਾ ਵੀ ਕੱਪੜਾ ਨਹੀਂ ਨਿਖਰਿਆ ਹੈਗਾ, ਕਿਉਂਕਿ ਕੰਮਕਾਰ ਵਾਲੇ ਕੱਪੜੇ ਜਿਹੜੇ ਉਹ ਨਹੀਂ ਨਿਖਰਦੇ ਹੈਗੇ। ਅਤੇ ਵੈਸੇ ਮੈਂ ਪਹਿਲਾਂ ਨਾ ਜ਼ਿਆਦਾਤਰ ਕੱਪੜੇ ਜਿਹੜੇ ਉਹ ਹੱਥੀਂ ਹੀ ਧੋਂਦੀ ਰਹੀ ਹਾਂ, ਅਤੇ ਪਰ ਹੁਣ ਕੁਛ ਕੁ ਦਿਨਾਂ ਤੋਂ ਹੈ ਨਾ ਵੀ ਮੇਰੀ ਤਬੀਅਤ ਠੀਕ ਨਹੀਂ ਹੈਗੀ, ਜਾਣੀ ਕਿ ਸਰੀਰ ਸੈੱਟ ਨਹੀਂ ਕਰਕੇ, ਅਤੇ ਫਿਰ ਨਾ ਮੈਂ ਮਸ਼ੀਨ 'ਚ ਹੀ ਧੋ ਲੈਂਦੀ ਹਾਂ ਕੱਪੜੇ। ਅਤੇ ਇੱਕ ਥੋੜ੍ਹਾ ਜਿਹਾ ਕੰਮ ਕਾਰ ਦਾ ਕੱਸ ਸੀਗਾ ਉਹਦੇ ਕਰਕੇ, ਅਤੇ ਹੁਣ ਫਿਰ ਮੈਂ ਕੱਪੜੇ ਮਸ਼ੀਨ 'ਚ ਹੀ ਧੋਂਦੀ ਹਾਂ। ਅਤੇ ਲਓ ਜੀ, ਆਪਣੇ ਜਿਹੜੇ ਕੱਪੜੇ ਆ ਉਹ ਸਾਰੇ ਧੁੱਪ ਗਏ ਨੇ, ਬਸ ਇਕੱਲਾ ਜਾਣੀ ਕਿ ਸਰਫ ਕੱਢਣ ਵਾਲਾ ਰਹਿ ਗਿਆ। ਅਤੇ ਹੁਣ ਆਪਾਂ ਇੱਕ ਇੱਕ ਕਰਕੇ ਸਾਰੇ ਕੱਪੜੇ ਜਿਹੜੇ ਆ ਸਰਫ ਕੱਢ ਲੈਂਦੇ ਹਾਂ। ਅਤੇ ਸਾਰੇ ਕੱਪੜੇ ਆਪਾਂ ਜਾਣੀ ਕਿ ਜਿੱਥੋਂ ਇੱਥੇ ਹੁਣ ਆਪਾਂ ਨੂੰ ਲੱਗੂਗਾ ਵੀ ਹਾਲੇ ਕੋਈ ਦਾਗ ਰਹਿ ਗਿਆ ਜਾਂ ਨਹੀਂ ਨਿਖਰੇ, ਉੱਥੇ ਆਪਾਂ ਨਾਲ ਦੀ ਨਾਲ ਬਰੱਸ਼ ਰੱਖ ਲਿਆ ਕੋਲੇ ਕੱਪੜਿਆਂ ਵਾਲਾ ਅਤੇ ਆਪਾਂ ਬਰੱਸ਼ ਮਾਰਦੇ ਜਾਵਾਂਗੇ, ਕਿਉਂਕਿ ਕਫਾਂ ਵਗੈਰਾ 'ਤੇ ਹੈ ਨਾ ਤਾਂ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੇ ਹੈਗੇ। ਅਤੇ ਚਲੋ ਜੀ, ਆਪਾਂ ਹੁਣ ਸਾਰੇ ਪਹਿਲਾਂ ਕੱਪੜਿਆਂ ਦਾ ਪਾਣੀ ਕੱਢ ਲਈਏ, ਜਾਣੀ ਕਿ ਸਰਫ ਕੱਢ ਲਈਏ। ਅਤੇ ਹਾਂਜੀ, ਬਾਕੀ ਜਦੋਂ ਮੈਂ ਸੰਨੀ ਕਰ ਰਹੀ ਸੀ ਮੱਝਾਂ ਨੂੰ, ਉਦੋਂ ਟਾਈਮ ਸੀਗਾ ਜੀ 4:15 ਦਾ, ਕਿਉਂਕਿ ਮੈਂ 3:30 ਉੱਠੀ ਸੀ ਅਤੇ 4:15 ਵਜੇ ਆਪਾਂ ਜਿਹੜਾ ਵਲੋਗ ਆਪਣਾ ਸ਼ੁਰੂ ਕਰਤਾ ਸੀ। ਅਤੇ ਬਾਕੀ ਮੈਨੂੰ ਹਨੇਰੇ ਹਨੇਰੇ ਉੱਠ ਕੇ ਜਿਹੜੇ ਕੰਮ ਕਾਰ ਕਰਨੇ ਆ ਉਹ ਬਹੁਤ ਵਧੀਆ ਲੱਗਦੇ ਨੇ, ਮੇਰੀ ਸ਼ੁਰੂ ਤੋਂ ਆਦਤ ਆ ਇਹ। ਅਤੇ ਲਓ ਜੀ, ਇੱਥੇ ਆਪਾਂ ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਨੇ, ਥੜਾ ਵਗੈਰਾ ਧੋਤਾ ਗਿਆ, ਬਾਥਰੂਮ ਵਗੈਰਾ ਸਾਫ਼ ਹੋ ਗਏ ਨੇ। ਕੁਛ ਕੁ ਆਪਾਂ ਪਾਣੀ ਭਰ ਕੇ ਰੱਖ ਲਿਆ ਕਿਉਂਕਿ ਲਾਈਟ ਦਾ ਨਹੀਂ ਪਤਾ, ਅਤੇ ਵਿਹੜਾ ਆਪਾਂ ਪਹਿਲਾਂ ਹੀ ਸੁੰਬਰ ਲਿਆ ਸੀਗਾ। ਹੁਣ ਬਾਹਰ ਦੇ ਕੰਮ ਆਪਣੇ ਖਤਮ ਹੋ ਗਏ ਨੇ।
ਲਓ ਜੀ, ਆਪਾਂ ਕੱਪੜੇ ਧੋਤੇ ਆ ਅਤੇ ਲੇਟੀ ਵੀ ਰੱਖਤੀ, ਨੂਰ ਵੀ ਸਕੂਲ ਚਲਿਆ ਗਿਆ। ਅਤੇ ਹੁਣ ਆਪਾਂ ਲੱਗਦੇ ਹਾਂ ਆਪਣੇ ਦੂਸਰੇ ਕੰਮ। ਗਮ ਬਹੁਤ ਹੈ। ਅਤੇ ਆਹ ਕੱਲ੍ਹ ਜਿਹੜਾ ਮੇਰੇ ਇੱਥੇ ਹੋਇਆ ਸੀ ਉਹ ਇੱਧਰ ਆਹ ਦੇਖੋ ਹੈ ਨਾ, ਇਹ ਕੁਛ ਫਰਕ ਆ ਅੱਗੇ ਨਾਲੋਂ, ਪਰ ਜਿੱਦਾਂ ਨਾ ਵੀ ਹੁਣ ਪਤਾ ਨਹੀਂ ਵੀ ਜਿਵੇਂ ਰਾਤ ਮੈਂ ਹੈ ਨਾ ਦਵਾਈ ਜਿਹੜੀ ਸੀਗੀ ਉੱਪਰ ਲਾਉਣ ਵਾਲੀ ਉਹ ਵੀ ਲਾਈ ਸੀਗੀ, ਜਿਵੇਂ ਟਿਊਬ ਅਤੇ ਖਾਧੀ ਸੀਗੀ, ਅਤੇ ਹੁਣ ਹਾਲੇ ਮੈਂ ਦਵਾਈ ਨਹੀਂ ਖਾਧੀ ਕਿਉਂਕਿ ਰੋਟੀ ਵਗੈਰਾ ਖਾ ਕੇ ਬਾਅਦ 'ਚ ਦਵਾਈ ਖਾਊਂਗੀ। ਹੁਣ ਫਿਰ ਇੱਥੇ ਜਲਨ ਹੋ ਰਹੀ ਹੈ ਮੇਰੇ। ਅਤੇ ਚਲੋ ਜੀ, ਹੁਣ ਆਪਾਂ ਅਗਲੇ ਕੰਮ ਕਾਰ ਕਰਦੇ ਹਾਂ, ਦੇਖਦੇ ਹਾਂ। ਝਾੜੂ ਲਗਾਉਂਦੀ ਹਾਂ ਪਹਿਲਾਂ ਮੈਂ ਇੱਧਰ।
ਤੇ ਬਾਕੀ ਚੱਲਦੇ ਹਾਂ ਆਪਾਂ ਪਸ਼ੂਆਂ ਵੱਲ ਫਿਰ ਬਾਅਦ ਵਿੱਚ, ਪਹਿਲਾਂ ਝਾੜੂ ਲਾ ਲਾਂ ਤੇ ਫਿਰ ਆਪਾਂ, ਮੈਂ ਫੀਡ ਪਾ ਕੇ ਆਈ ਸੀਗੀ ਉਹਨਾਂ ਨੂੰ, ਕਿਉਂਕਿ ਪਹਿਲਾਂ ਫੀਡ ਹੈ ਨਹੀਂ ਸੀਗੀ ਸਵੇਰੇ, ਨਹੀਂ ਤਾਂ ਪਾ ਦਿੰਦੇ ਹੁੰਦੇ ਇਸ ਵਕਤ ਹੀ, ਫੀਡ ਹੈ ਨਹੀਂ ਸੀਗੀ। ਤੇ ਫੀਡ ਹੁਣ ਹੈ ਨਾ ਸੁੱਟ ਕੇ ਗਏ ਆ ਵੀਰੇ ਹੋਰੀ, ਤੇ ਹੁਣ ਮੈਂ ਫੀਡ ਪਾ ਕੇ ਆਈ ਸੀਗੀ ਤੇ ਜਦ ਤੱਕ ਉਹ ਫੀਡ ਵਗੈਰਾ ਖਾ ਰਹੀਆਂ ਤੇ ਮੈਂ ਇੱਧਰ ਝਾੜੂ ਲਗਾ ਦਿੰਦੀ ਹਾਂ ਤੇ ਫਿਰ ਆਪਾਂ ਉਹਨਾਂ ਨੂੰ ਨਵਾ ਪਿਆ ਕੇ ਤੇ ਬਾਅਦ ਵਿੱਚ ਆਪਾਂ ਪੋਚੇ ਲਾ ਲਾਂਗੇ। ਤੇ ਹਾਂਜੀ ਲਓ ਜੀ, ਆਪਾਂ ਕਰਦੇ ਹਾਂ ਆਪਣੇ ਬਾਕੀ ਕੰਮ ਕਾਰ। ਲਓ ਜੀ, ਆਪਾਂ ਲੈ ਆਂਦੇ ਸ਼ੱਕਰ ਤੇ ਚੌਲ। ਕਿਹਨੂੰ ਕਿਹਨੂੰ ਪਸੰਦ ਨੇ ਚੌਲ ਤੇ ਸ਼ੱਕਰ, ਜ਼ਰੂਰ ਦੱਸਿਓ ਤੁਸੀਂ। ਤੇ ਲਓ ਜੀ, ਆਪਾਂ ਪਹਿਲਾਂ ਇਹਨਾਂ ਨੂੰ ਖਾ ਕੇ ਦਵਾਈ ਲੈ ਲਈਏ, ਫਿਰ ਬਾਕੀ ਕੰਮ ਕਾਰ ਜਿਹੜੇ ਉਹ ਆਪਾਂ ਆਪਣੇ ਕਰਦੇ ਹਾਂ। ਠੀਕ ਹੈ ਜੀ, ਮੈਂ ਪਹਿਲਾਂ ਖਾ ਲਾਂ ਚੌਲ, ਫਿਰ ਮਿਲਦੇ ਹਾਂ ਤੁਹਾਨੂੰ।
ਤੇ ਹਾਂਜੀ ਲਓ ਜੀ, ਆਪਾਂ ਝਾੜੂ ਵਗੈਰਾ ਲਗਾ ਲਿਆ ਸੀਗਾ ਤੇ ਪਹਿਲਾਂ ਮੈਂ ਥੋੜ੍ਹੇ ਜਿਹੇ ਚੌਲ ਖਾਧੇ ਸੀਗੇ ਤੇ ਸ਼ੱਕਰ ਹੈ ਨਾ, ਕਿਉਂਕਿ ਮੈਂ ਦਵਾਈ ਲੈਣੀ ਸੀਗੀ। ਤੇ ਇੱਕ ਤਾਂ ਮੇਰੀਆਂ ਲੱਤਾਂ ਵੀ ਜ਼ਿਆਦਾ ਦਰਦ ਕਰਦੀਆਂ ਸੀਗੀਆਂ ਹੈ ਨਾ, ਤੇ ਇੱਕ ਵੀ ਜਾਣੀ ਕਿ ਮੇਰੇ ਜਿਹੜੇ ਉਹ ਤੁਹਾਨੂੰ ਦਿਖਾਇਆ ਸੀ ਕੱਲ੍ਹ ਵੀ, ਪਤਾ ਨਹੀਂ ਕੀ ਹੋ ਗਿਆ ਜਿਵੇਂ ਹੈ ਨਾ, ਵੀ ਵੀਰੇ ਨੇ ਕਿਹਾ ਕੋਈ ਜ਼ਹਿਰੀਲੀ ਚੀਜ਼ ਲੜੀ ਹੈ, ਮੈਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਾ ਖੁਦ ਨੂੰ ਵੀ ਇੱਥੇ ਕੀ ਹੋਇਆ। ਤੇ ਉਹ ਮੈਂ ਦਵਾਈ ਲੈਣੀ ਸੀ ਕਿਉਂਕਿ ਮੇਰੇ ਨਾ ਸਾੜ ਬਹੁਤ ਜ਼ਿਆਦਾ ਪਈ ਜਾਂਦਾ ਸੀਗਾ ਫੇਸ ਦੇ ਉੱਪਰ, ਤੇ ਤਾਂ ਕਰਕੇ ਫਿਰ ਮੈਂ ਦਵਾਈ ਲੈਣੀ ਸੀ। ਫਿਰ ਮੈਂ ਚੌਲ ਥੋੜ੍ਹੇ ਜਿਹੇ ਖਾ ਕੇ ਤੇ ਮੈਂ ਦਵਾਈ ਲੈ ਲਈ ਆਪਣੀ। ਤੇ ਉਸ ਤੋਂ ਬਾਅਦ ਫਿਰ ਮੈਂ ਝਾੜੂ ਵਗੈਰਾ ਲਗਾਇਆ, ਮੱਝਾਂ ਨੂੰ ਪਾਣੀ ਧਾਣੀ ਪਿਆ ਤਾ ਆਪਾਂ। ਤੇ ਹੁਣ ਆਪਾਂ ਲੱਗੇ ਹਾਂ ਜੀ ਪੋਚਾ ਲਗਾਉਣ। ਤੇ ਹੁਣ ਆਪਾਂ ਜਲਦੀ ਜਲਦੀ ਪੋਚਾ ਲਗਾ ਰਹੇ ਹਾਂ ਇੱਥੇ। ਤੇ ਆਪਾਂ ਇਸ ਰੂਮ ਨੂੰ ਥੋੜ੍ਹਾ ਜਿਹੀ ਸੈਟਿੰਗ ਕੀਤੀ ਸੀ ਜਾਣੀ ਕਿ ਹੈ ਨਾ, ਤੇ ਜਿਵੇਂ ਪ੍ਰੈਸ ਟੇਬਲ ਇੱਧਰਲੀ ਸਾਈਡ ਕਰਤਾ ਮੈਂ, ਥੋੜ੍ਹੀ ਜਿਹੀ ਸੈਟਿੰਗ ਕੀਤੀ ਸੀ, ਕਿਉਂਕਿ ਪਤਾ ਕੀ ਹੈ, ਗਰਮੀ ਹੋ ਰੱਖੀ ਆ ਜ਼ਿਆਦਾ, ਉਹਦੇ ਕਰਕੇ ਫਿਰ ਸਾਰੇ ਜਾਣੇ ਬਸ ਖਿੱਚ ਕਰਦੇ ਨੇ ਏਸੀ ਵਾਲੇ ਅੰਦਰ ਨੂੰ ਹੈ ਨਾ। ਜੇ ਕੋਈ ਆ ਜਾਂਦਾ ਭੈਣ ਭਰਾ ਫਿਰ ਹੈ ਨਾ ਵੀ ਉਹਨੂੰ ਵੀ ਆਪਾਂ ਇੱਥੇ ਹੀ ਬਿਠਾਉਣਾ ਹੁੰਦਾ, ਕਿਉਂਕਿ ਗਰਮੀ ਜ਼ਿਆਦਾ ਹੁੰਦੀ ਹੈ। ਤੇ ਜੇ ਲਾਈਟ ਨਾ ਹੋਵੇ ਚਲੋ ਉਹ ਤਾਂ ਵੱਖਰੀ ਗੱਲ ਹੈਗੀ ਆ। ਤੇ ਫਿਰ ਤਾਂ ਕਰਕੇ ਆਪਾਂ ਪ੍ਰੈਸ ਟੇਬਲ ਉਰਲੀ ਸਾਈਡ ਕਰਤਾ ਸੀਗਾ ਕਿ ਚਲੋ ਇੱਥੇ ਫਿਰ ਸਾਰਿਆਂ ਨੂੰ ਬੈਠਣਾ ਸੌਖਾ ਏ। ਤੇ ਲਓ ਜੀ, ਹੁਣ ਆਪਾਂ ਸਾਰੇ ਪਹਿਲਾਂ ਪੋਚਾ ਲਗਾ ਕੇ ਸਾਰੀ ਜਿਹੜੀ ਕਲੀਨਿੰਗ ਆ ਉਹ ਕਰ ਦਿੰਦੇ ਹਾਂ। ਤੇ ਬਾਕੀ ਹੈ ਨਾ ਮੇਰਾ ਇਹ ਡੇਲੀ ਰੂਟੀਨ ਆ ਵੀ ਜਾਣੀ ਕਿ ਮੈਂ ਆਪਣਾ ਜਿਹੜਾ ਡੇਲੀ ਦੇ ਜਿਹੜੇ ਆਪਣੇ ਕੰਮਕਾਰ ਹੁੰਦੇ ਨੇ ਇੱਕ ਔਰਤਾਂ ਦੇ ਹੈ ਨਾ ਘਰ ਦੇ, ਤੇ ਮੈਂ ਨਾ ਤੁਹਾਡੇ ਨਾਲ ਉਹੀ ਸ਼ੇਅਰ ਕਰ ਪਾ ਰਹੀ ਹਾਂ, ਕਿਉਂਕਿ ਹੋਰ ਮੇਰੇ ਤੋਂ ਕੋਈ ਵੀ ਵਲੋਗ ਇਸ ਕਰਕੇ ਨਹੀਂ ਬਣਦਾ, ਕਿਉਂਕਿ ਮੇਰਾ ਆਪਦਾ ਸਰੀਰ ਨਹੀਂ ਸੈੱਟ ਹੈਗਾ, ਉਹਦੇ ਕਰਕੇ ਨਾ ਫਿਰ ਮੇਰੀ ਮਜਬੂਰੀ ਬਣੀ ਪਈ ਆ ਤਾਂ ਕਰਕੇ। ਤੇ ਪਲੀਜ਼ ਤੁਹਾਨੂੰ ਰਿਕੁਐਸਟ ਆ ਵੀ ਪਹਿਲਾਂ ਦੀ ਤਰ੍ਹਾਂ ਹੀ ਸਪੋਰਟ ਕਰੋ ਤੁਸੀਂ ਸਾਰੇ ਵਲੋਗ ਨੂੰ। ਤੇ ਸਾਰੇ ਭੈਣ ਭਰਾ, ਜਿੰਨੇ ਵੀ ਭੈਣ ਭਰਾ ਲਾਈਕ ਕਰਦੇ ਨੇ ਹੁੰਦੇ ਨੇ, ਪਰ ਲਾਈਕ ਦੇ ਨਾਲ ਨਾਲ ਸਾਰੇ ਭੈਣ ਭਰਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਜਾਂ ਲਾਈਕ ਦੇ ਮੈਨੂੰ ਕਿਹੜਾ ਪੈਸੇ ਮਿਲਣੇ ਆ। ਬਸ ਮੈਨੂੰ ਇੱਕ ਹੌਸਲਾ ਹੁੰਦਾ ਵੀ ਹਾਂ ਸਾਰੇ ਭੈਣ ਭਰਾ ਨਾਲ ਨੇ ਅੱਜ ਵੀ, ਕਿਉਂਕਿ ਜੇ ਮੈਨੂੰ ਇਸ ਤਰ੍ਹਾਂ ਹੋ ਜਾਂਦਾ ਵੀ ਜਿਹੜੇ ਭੈਣ ਭਰਾ ਸ਼ੁਰੂ ਤੋਂ ਮੇਰੇ ਨਾਲ ਜੁੜੇ ਹੋਏ ਨੇ ਤੇ ਉਸ ਤੋਂ ਬਾਅਦ ਜਦੋਂ ਇੱਕ ਦਿਨ ਵੀ ਕਿਸੇ ਭੈਣ ਭਰਾ ਦਾ ਕਮੈਂਟ ਨਾ ਆਵੇ, ਫਿਰ ਇਸ ਤਰ੍ਹਾਂ ਹੋ ਜਾਂਦਾ ਵੀ ਕਮੈਂਟ ਕਿਉਂ ਨਹੀਂ ਆਇਆ ਹੈਗਾ।
ਤੇ ਹਾਂਜੀ ਲਓ ਜੀ, ਆਪਣੇ ਸਵੇਰ ਵਾਲੇ ਸਾਰੇ ਕੰਮ ਜਿਹੜੇ ਉਹ ਨਿਬੜ ਚੁੱਕੇ ਨੇ। ਤੇ ਮੈਂ ਹੁਣ ਨਹਾ ਨੂਹ ਕੇ ਆ ਗਈ ਸੀਗੀ, ਆਪਾਂ ਫ੍ਰੀ ਸੀਗੇ। ਤੇ ਇੱਥੇ ਨਾ ਮੈਂ ਟਿਊਬ ਲਾਈ ਸੀਗੀ ਦਵਾਈ ਲੈ ਕੇ ਹਟੀ ਸੀ ਹੁਣ ਦੁਬਾਰਾ, ਅਤੇ ਇੱਥੇ ਮੈਂ ਟਿਊਬ ਲਾਈ ਸੀਗੀ ਅਤੇ ਮੇਰੀ ਇਹ ਵਾਲੀ ਦਵਾਈ ਵੀ ਜਿਹੜੀ ਖਤਮ ਹੋ ਗਈ ਬਸ, ਅਤੇ ਅੱਜ ਫਿਰ ਲੈ ਕੇ ਆਉਣੀ ਆ ਅਤੇ ਦੇਖਦੇ ਹਾਂ ਸ਼ਾਮ ਦੇ ਟਾਈਮ 'ਤੇ ਲੈ ਕੇ ਆਵਾਂਗੇ, ਕਿਉਂਕਿ ਹੁਣ ਤਾਂ ਨਾ ਗਰਮੀ ਬਹੁਤ ਜ਼ਿਆਦਾ ਹੋ ਰੱਖੀ ਹੈ, ਬਹੁਤ ਜ਼ਿਆਦਾ ਗਰਮੀ ਅੱਜ ਫਿਰ। ਅਤੇ ਚਲੋ ਜੀ, ਆਪਾਂ ਨਾ ਹੁਣ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ, ਕਿਉਂਕਿ ਤੁਹਾਨੂੰ ਦੱਸਿਆ ਵੀ ਜਦੋਂ ਸਰੀਰ ਸੈੱਟ ਨਾ ਹੋਵੇ ਉਦੋਂ ਨਾ ਫਿਰ ਕਿਸੇ ਵੀ ਕੰਮ ਨੂੰ ਮਨ ਨਹੀਂ ਕਰਦਾ ਹੈਗਾ, ਅਤੇ ਨਾ ਹੀ ਮੰਨ ਕੇ ਚੱਲੋ ਹੈ ਨਾ ਵੀ ਚਲੋ ਜਿਹੜੇ ਘਰ ਦੇ ਆਪਣੇ ਕੰਮ ਨੇ ਉਹ ਤਾਂ ਚਲੋ ਮਜਬੂਰੀ 'ਚ ਕਰਨੇ ਹੀ ਹੁੰਦੇ ਨੇ ਹੈ ਨਾ, ਉਹਦੇ ਨਾਲ ਫਿਰ ਵਲੋਗ ਵੀ ਜ਼ਰੂਰੀ ਹੋ ਜਾਂਦਾ ਹੈ। ਅਤੇ ਫਿਰ ਜੇ ਵਲੋਗ ਨਾ ਜਾਵੇ ਫਿਰ ਭੈਣ ਭਰਾ ਉਡੀਕ ਕਰਦੇ ਨੇ ਸਾਰੇ, ਤਾਂ ਬਹੁਤ ਵਧੀਆ ਲੱਗਦਾ ਏ। ਇਸ ਕਰਕੇ ਫਿਰ ਮੈਥੋਂ ਜਿੰਨਾ ਕੁ ਵਲੋਗ ਬਣਦਾ ਮੈਂ ਓਨਾ ਕੁ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਅਤੇ ਸੱਚੀਓ ਬਹੁਤ ਔਖਾ ਹੋ ਜਾਂਦਾ ਹੈ ਨਾ ਜਦੋਂ ਸਰੀਰ ਨਾ ਸੈੱਟ ਹੋਵੇ, ਫਿਰ ਵਲੋਗ ਪਾਉਣਾ ਵੀ ਬਹੁਤ ਔਖਾ ਹੋ ਜਾਂਦਾ। ਅਤੇ ਪਰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਸਾਰੇ ਜਾਣੇ ਹੀ ਸਪੋਰਟ ਕਰਿਆ ਕਰੋ। ਅਤੇ ਚਲੋ ਜੀ, ਆਪਾਂ ਹੁਣ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਨਾਲ। ਅਤੇ ਵਲੋਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਪਲੀਜ਼, ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ ਜੇਕਰ ਤੁਹਾਨੂੰ ਮੇਰੇ ਵਲੋਗ ਚੰਗੇ ਲੱਗਦੇ ਹੁੰਦੇ ਆ ਤਾਂ, ਹੈ ਨਾ ਜੀ। ਅਤੇ ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਬਾਏ ਬਾਏ ਸਾਰਿਆਂ ਨੂੰ।